दिल से निकलेगी ना मर के भी वतन की उल्फत, मेरी ज़िंदगी से भी खुशबू ए वतन आएगी। ਸੋ ਅੱਜ ਗੱਲ ਕਰਨ ਲੱਗੇ ਹਾਂ ਸੁਖਦੇਵ ਥਾਪਰ ਜੀ ਦੀ, ਕਿਉਂਕਿ ਅੱਜ ਪੰਦਰਾਂ ਮਈ ਹੈ। ਸੋ ਪੰਦਰਾਂ ਮਈ ਦੇ ਦਿਨ ਅੱਜ ਇਸ ਯੋਧੇ ਨੇ ਇਸ ਦੁਨੀਆ ਦੇ ਉੱਤੇ ਜਨਮ ਲਿਆ ਸੀ। ਸੋ ਖਾਸ ਕਰਕੇ ਲੁਧਿਆਣੇ ਦੀ ਇਸ ਪਾਵਨ ਧਰਤੀ ਦੇ ਉੱਤੇ ਸੁਖਦੇਵ ਥਾਪਰ ਦਾ ਜਨਮ ਹੋਇਆ। ਪਿਤਾ ਰਾਮ ਲਾਲ ਥਾਪਰ ਤੇ ਮਾਤਾ ਰੱਲੀ ਦੇਵੀ ਦੇ ਘਰ ਇਹਨਾਂ ਦਾ ਜਨਮ ਹੋਇਆ। ਸੋ ਬਚਪਨ ਤੋਂ ਹੀ ਇੱਕ ਤਰ੍ਹਾਂ ਦਾ ਦੇਸ਼ ਦੇ ਲਈ ਸੇਵਾ ਕਰਨ ਦਾ ਜੋ ਜਜ਼ਬਾ ਸੀ ਇਹਨਾਂ ਦੇ ਵਿੱਚ, ਉਹ ਵਾਕਈ ਇੱਕ ਕਾਬਿਲੇ ਤਾਰੀਫ ਗੱਲ ਸੀ। ਛੋਟੀ ਉਮਰੇ ਪਿਤਾ ਦਾ ਸਾਇਆ ਸਿਰ ਤੋਂ ਉੱਠ ਜਾਣਾ ਔਰ ਸਾਰੀ ਜੋ ਬਚਪਨ ਹੈ, ਜੋ ਜਵਾਨੀ ਹੈ, ਸਭ ਆਪਣੇ ਰਿਸ਼ਤੇਦਾਰਾਂ ਦੇ ਨਾਲ ਸਹਿਚਾਰ ਕਰਕੇ ਦਾ ਰਿਸ਼ਤੇਦਾਰਾਂ ਨੇ ਇੱਕ ਅੱਛੇ ਸਮਾਜ ਦੇ ਵਿੱਚ ਵਿਚਰਨ ਦੇ ਲਈ ਇਸ ਦਾ ਸਾਥ ਦਿੱਤਾ ਔਰ ਸੁਖਦੇਵ ਥਾਪਰ ਦੀ ਜੋ ਪਰਵਰਿਸ਼ ਹੈ ਉਹ ਆਪਣੇ ਹੱਥਾਂ ਦੇ ਨਾਲ ਕੀਤੀ। ਔਰ ਤੁਹਾਨੂੰ ਦੱਸ ਦਈਏ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਲ ਬੜਾ ਅੱਛਾ ਯਾਰਾਨਾ ਸੀ। ਇਕੱਠੇ ਬਚਪਨ ਬੀਤਿਆ, ਇਕੱਠੇ ਜਵਾਨੀ ਬੀਤੀ ਔਰ ਜਵਾਨੀ ਦੇ ਨਾਲ ਨਾਲ ਨੈਸ਼ਨਲ ਕਾਲਜ ਲਾਹੌਰ ਦੇ ਵਿੱਚ ਪੜ੍ਹਾਈ ਵੀ ਇਕੱਠਿਆਂ ਕੀਤੀ। ਔਰ ਇਹਦੇ ਨਾਲ ਜੋ ਜਜ਼ਬਾ ਪੈਦਾ ਹੋਇਆ ਦੇਸ਼ ਦੀ ਸੇਵਾ ਕਰਨ ਦਾ, ਦੇਸ਼ ਨੂੰ ਅੰਗਰੇਜ਼ੀ ਹਕੂਮਤ ਤੋਂ ਵਾਪਸ ਲੈਣ ਦਾ ਔਰ ਅੰਗਰੇਜ਼ੀ ਹਕੂਮਤ ਲਈ ਆਪਣੇ ਤਿੱਖੇ ਤੇਵਰ ਸ਼ੁਰੂ ਤੋਂ ਹੀ ਉਹਨਾਂ ਨੂੰ ਇਸ ਆਜ਼ਾਦੀ ਦੀ ਲੜਾਈ ਦੇ ਵਿੱਚ ਅੱਗੇ ਲੈ ਕੇ ਜਾਣ ਲਈ ਪ੍ਰੇਰਿਤ ਕਰਦਾ ਰਿਹਾ। ਔਰ ਤੁਹਾਨੂੰ ਦੱਸ ਦਈਏ ਕਿ ਵੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਲ ਅ, ਯਾਰੀ ਪੱਕੀ ਹੋਣ ਕਰਕੇ ਔਰ ਇਸੇ ਢੰਗ ਨਾਲ ਦੇਸ਼ ਦੀ ਆਜ਼ਾਦੀ ਦੇ ਲਈ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਜੋ ਵੀ ਕਿਸੇ ਤਰ੍ਹਾਂ ਦੀਆਂ ਪਾਰਟੀਆਂ ਵੱਡੀਆਂ ਕਿਸੇ ਵੀ ਤਰ੍ਹਾਂ ਦੀ ਸ਼ਮੂਲੀਅਤ ਕਰਦੀਆਂ ਸੀ, ਤਾਂ ਉਹਦੇ ਨਾਲ ਨਾਲ ਉਹ ਮੀਟਿੰਗਾਂ ਦੇ ਵਿੱਚ ਜਾਣ ਲੱਗ ਗਏ ਔਰ ਮੀਟਿੰਗਾਂ ਦੇ ਵਿੱਚ ਆਪਣੀ ਭਾਗੀਦਾਰੀ ਕਰਨ ਲੱਗ ਗਏ। ਉਸ ਦੇ ਵਿੱਚੋਂ ਇੱਕ ਜਜ਼ਬਾ ਪੈਦਾ ਹੁੰਦਾ ਹੈ। ਇਹ ਨੌਜਵਾਨ ਭਾਰਤ ਸਭਾ ਅਤੇ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ ਦਾ ਮੈਂਬਰ ਵੀ ਰਿਹਾ, ਜੋ ਕਿ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਆਜ਼ਾਦੀ ਦੀ ਲੜਾਈ ਲਈ ਤਿਆਰ ਕਰਦੇ ਸੀ। ਸੋ ਤੁਹਾਨੂੰ ਦੱਸ ਦਈਏ ਕਿ ਸੁਖਦੇਵ ਥਾਪਰ ਜੋ ਨੇ, ਉਹਨਾਂ ਦੀ ਪਿਤਾ ਦੀ ਮੌਤ ਬਹੁਤ ਜਲਦੀ ਹੋ ਗਈ ਸੀ, ਜੋ ਬਹੁਤ ਛੋਟੇ ਹੋਣ ਕਾਰਨ। ਪਿਤਾ ਦੀ ਮੌਤ ਤੋਂ ਬਾਅਦ ਉਹਨਾਂ ਦਾ ਪਾਲਣ ਪੋਸ਼ਣ ਉਸਦੇ ਚਾਚਾ ਲਾਲਾ ਅਚਿੰਤ ਰਾਮ ਜੀ ਨੇ ਕੀਤਾ, ਜੋ ਇੱਕ ਪ੍ਰਮੁੱਖ ਸਮਾਜ ਸੇਵੀ ਸੀ ਔਰ ਲੁਧਿਆਣੇ ਸ਼ਹਿਰ ਦੇ ਵਿੱਚ ਆਰਿਆ ਸਮਾਜ ਦੇ ਧਰਮ ਦੇ ਨਾਲ ਜੁੜੇ ਹੋਏ ਕਾਰਿਆਂ ਦੇ ਵਿੱਚ ਵੀ ਸੰਮਿਲਿਤ ਰਹਿੰਦੇ ਸੀ। ਸੁਖਦੇਵ ਥਾਪਰ ਨੇ ਆਪਣੀ ਸਿੱਖਿਆ ਲਾਇਲਪੁਰ ਵਿੱਚ ਪੂਰੀ ਕੀਤੀ। ਕ੍ਰਾਂਤੀਕਾਰੀ ਗਤੀਵਿਧੀਆਂ ਦੇ ਵਿੱਚ ਦੇਖਿਆ ਜਾਵੇ ਤਾਂ ਸੁਖਦੇਵ ਥਾਪਰ ਉੱਨੀ ਸੌ ਛੱਬੀ ਦੇ ਵਿੱਚ ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ, ਭਗਵਤੀ ਚਰਨ ਵੋਹਰਾ ਅਤੇ ਹੋਰ ਨੌਜਵਾਨਾਂ ਦੇ ਨਾਲ ਭਾਰਤ ਸਭਾ ਦੀ ਸਥਾਪਨਾ ਦੇ ਵਿੱਚ ਸ਼ਾਮਲ ਹੋਏ। ਇਸ ਸਭਾ ਦਾ ਉਦੇਸ਼ ਨੌਜਵਾਨਾਂ ਨੂੰ ਆਜ਼ਾਦੀ ਦੀ ਲੜਾਈ ਲਈ ਤਿਆਰ ਕਰਨਾ ਸੀ ਅਤੇ ਅੰਦੋਲਨ ਨੂੰ, ਜੋ ਇਹ ਨਸਲੀ ਅੰਦੋਲਨ ਹਿੰਦੁਸਤਾਨ ਦੇ ਵਿੱਚ ਚੱਲ ਰਿਹਾ ਸੀ, ਉਹਨੂੰ ਖਤਮ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ ਇਹ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਸੀ। ਸੋ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ ਵੱਲੋਂ ਸੁਖਦੇਵ ਥਾਪਰ ਨੂੰ ਭਗਤ ਸਿੰਘ ਅਤੇ ਸ਼ਿਵਰਾਮ ਰਾਜਗੁਰੂ ਨਾਲ ਲਾਹੌਰ ਸਾਜ਼ਿਸ਼ ਕੇਸ ਦੇ ਵਿੱਚ ਫਾਂਸੀ ਦੀ ਸਜ਼ਾ ਦਿੱਤੀ ਗਈ, ਕਿਉਂਕਿ ਕ੍ਰਾਂਤੀਕਾਰੀਆਂ ਨੂੰ ਬ੍ਰਿਟਿਸ਼ ਸਰਕਾਰ ਵੱਲੋਂ ਦਿੱਤਾ ਹੋਇਆ ਫਰਮਾਨ ਸੀ ਵੀ ਇਹਨਾਂ ਨੌਜਵਾਨਾਂ ਨੂੰ ਫਾਂਸੀ ਦੀ ਸਜ਼ਾ ਜੋ ਜਿਹੜੀ ਦਿੱਤੀ ਗਈ।
ਸੁਖਦੇਵ ਥਾਪਰ ਨੂੰ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਲਾਹੌਰ ਕੇਂਦਰੀ ਜੇਲ੍ਹ ਦੇ ਵਿੱਚ ਫਾਂਸੀ ਦਿੱਤੀ ਗਈ। ਸੁਖਦੇਵ ਥਾਪਰ ਦਾ ਇੱਕ ਮਹੱਤਵਪੂਰਨ ਆਜ਼ਾਦੀ ਘੁਲਾਟੀਆ ਸੀ, ਜਿਸ ਨੇ ਭਾਰਤ ਦੀ ਆਜ਼ਾਦੀ ਲਈ ਲੜਾਈ ਦੇ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ ਔਰ ਅੱਜ ਵੀ ਭਾਰਤ ਦੇ ਵਿੱਚ ਇੱਕ ਕ੍ਰਾਂਤੀਕਾਰੀ ਨਾਂ ਦੇ ਵਿੱਚ ਉਹਨਾਂ ਦਾ ਨਾਮ ਜਾਣਿਆ ਜਾਂਦਾ ਔਰ ਲੋਕਾਂ ਦੇ ਜ਼ਿਹਨ ਦੇ ਵਿੱਚ ਅੱਜ ਵੀ ਦੇਖਿਆ ਜਾਵੇ ਤਾਂ ਸੁਖਦੇਵ ਥਾਪਰ ਦਾ ਨਾਮ ਬੜੀ ਇੱਜ਼ਤ ਔਰ ਬੜੀ ਇਮਾਨਦਾਰੀ ਔਰ ਬੜੀ ਸ਼ਿੱਦਤ ਦੇ ਨਾਲ ਲਿੱਤਾ ਜਾਂਦਾ, ਕਿਉਂਕਿ ਉਹਨਾਂ ਨੇ ਆਪਣੀ ਛੋਟੀ ਉਮਰੇ ਆਪਣੀ ਸਾਰੀ ਜਿਹੜੀ ਲਾਈਫ ਸੀ ਉਹ ਆਪਣੇ ਹਿੰਦੁਸਤਾਨ ਦੀ ਆਜ਼ਾਦੀ ਦੇ ਲਈ ਔਰ ਬ੍ਰਿਟਿਸ਼ ਸਰਕਾਰ ਨੂੰ ਇੱਥੋਂ ਭਜਾਉਣ ਦੇ ਲਈ ਲਾਈ। ਸੋ ਇੱਕ ਅੱਛਾ ਨਾਮ, ਇੱਕ ਅੱਛਾ ਕਹਿ ਸਕਦੇ ਹਾਂ ਜੀਵਨ ਦੇ ਵਿੱਚ ਉਹਨਾਂ ਨੇ ਇੱਕ ਐਸਾ ਮੈਸੇਜ ਛੱਡਿਆ ਵੀ ਅੱਜ ਵੀ ਜਿਹੜੇ ਲੋਕ ਨੇ, ਅੱਜ ਵੀ ਜੋ ਯੂਥ ਹੈ, ਅੱਜ ਵੀ ਸੁਖਦੇਵ ਥਾਪਰ ਉਹਨਾਂ ਨੂੰ ਜਾਣ ਕੇ ਇੱਕ ਅੱਛਾ ਗਰਵ ਮਹਿਸੂਸ ਕਰਦਾ ਵੀ ਉਹ ਪੰਜਾਬ ਦੇ ਵਿੱਚ ਲੁਧਿਆਣਾ ਸ਼ਹਿਰ ਦੀ ਧਰਤੀ ਦੇ ਵਿੱਚ ਉਹਨਾਂ ਨੇ ਜਨਮ ਲਿਆ ਔਰ ਦੇਸ਼ ਦੇ ਲਈ, ਦੇਸ਼ ਦੀ ਆਜ਼ਾਦੀ ਦੇ ਲਈ ਛੋਟੀ ਉਮਰੇ ਰੱਸੇ ਨੂੰ ਚੁੰਮ ਕੇ ਆਪਣਾ ਜੀਵਨ ਦੇਸ਼ ਦੇ ਲੇਖੇ ਲਾਇਆ। ਸੋ ਇੱਦਾਂ ਦੀ ਅਪਡੇਟ ਦੇ ਲਈ ਤੁਹਾਡੇ ਨਾਲ ਜੁੜੇ ਰਵਾਂਗੇ, ਦੇਖਦੇ ਰਹੋ city home news. ਧੰਨਵਾਦ।